ਅਠਾਈ ਤਰੀਕ ਦੀ ਵੀਡੀਓ ਬਣਦੀ ਹੈ, ਦਿਨ ਦੋ ਰਹਿ ਗਏ ਮਿੱਤਰੋ, ਲਾਹਾ ਲੈ ਲਓ।
ਹਾਂ ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਹੌਲੈਂਡ ਆ ਤਾਂ ਯਾਰ ਬਾਈ ਬਲਵਿੰਦਰ ਉਹ ਚੀਜ਼ ਰੱਖੀ ਬੈਠਾ ਜਿਹੜੀ ਬਲੈਕ 'ਚ ਮਿਲਦੀ ਆ ਹਨਾ ਹੌਲੈਂਡ ਦੇ ਵਿੱਚੋਂ।
ਸੱਤ ਸਾਰੀ ਦਿਹਾੜੀ ਵਾਹੀ ਚੱਲੇ ਟਰੈਕਟਰ, ਕੋਈ ਕਮੀ ਕੱਢ ਜੇ।
ਠੀਕ ਹੈ, ਕਮੀ ਕੱਢ ਜਿਓ, ਪੰਤਾਲੀ ਹਜ਼ਾਰ ਮਾਨਤਾਨ ਕਰਤਾ।
ਹਾਂਜੀ
ਟਰਬੋ ਲੱਗੀ ਵੀ ਆ ਹੌਲੈਂਡ ਦੇ ਪਚਵੰਜਾ ਐਚਪੀ ਵਾਲਾ। ਚਾਲੀ ਹਜ਼ਾਰ ਰੁਪਏ ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜਾਊਗਾ। ਟਰੈਕਟਰ ਪਿਆ ਪੂਰਾ ਚੰਗਾ, ਤਸੱਲੀ ਤੁਸੀਂ ਕਰਨੀ ਆ, ਪੁਰਾਣਾ ਤੁਹਾਡਾ ਵਿੱਚ ਕੱਟ ਲੂ।
ਜੀ,
ਤਿੰਨ ਮਾਡਲ ਆ, ਹਰਿਆਣਾ ਨੰਬਰ ਆ, ਟਾਇਰ ਮਿੱਤਰੋ ਜਮਾ ਨਵੇਂ ਆ, ਕਿਰਲੋਸਕਰ ਇੰਜਣ ਆ।
ਜਮਾ ਨਵੇਂ। ਹਾਂ, ਦੋ ਹਜ਼ਾਰ ਪੱਚੀ ਦੇ ਮਾਰਕਿਆਂ ਦੇ ਬਿੱਲ ਕਹੂਗਾ ਬਿੱਲ ਮਿਲ ਜੂਗਾ ਚਾਰੇ ਟਾਇਰਾਂ ਦਾ।
ਠੀਕ ਹੈ, ਬੰਦਾ ਹਾਰ ਚੱਕ ਲਿਆਵੇ ਨਾਲ ਪਾ ਕੇ ਲੈ ਜੇ ਹਨਾ।
ਜਮਾ ਜੀ ਜਮਾ, ਸਾਢੇ ਛੇ ਸੌ ਘੰਟਾ ਚੱਲਿਆ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਪਿੰਡ ਕੋਟਸ਼ਮੀਰ ਦੇ ਵਿੱਚ ਤੇ ਬਾਈ ਬਲਵਿੰਦਰ ਕੋਲ ਪਹੁੰਚਿਆ ਮਿੱਤਰੋ। ਇਧਰਲੇ ਪਾਸੇ ਪੋਸਟਰ ਤੁਹਾਨੂੰ ਦਿਸ ਗਿਆ ਹੋਣਾ ਵੀ ਖੜੇ ਕਿੱਥੇ ਆ, ਤੇ ਟਰੈਕਟਰ ਵੀ ਤੁਹਾਨੂੰ ਦਿਖਾਏ ਨੇ। ਇਧਰ ਮਗਰਲੇ ਪਾਸੇ ਲੈਣ ਦਾ ਹੀ ਖੜਾ ਬਾਈ ਬਲਵਿੰਦਰ। ਹੋਰ ਬਾਈ ਬਲਵਿੰਦਰ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਕਿਰਪਾ ਵੀਰੇ ਤੁਹਾਡੇ।
ਸਿਹਤਾਂ ਕਾਇਮ ਆ ਜੀ?
ਜੀ ਆਇਆਂ ਨੂੰ ਸਤਨਾਮ ਬਾਈ।
ਠੀਕ ਹੈ, ਸਵਾਗਤ ਆ ਪਹਿਲਾਂ ਸਾਡੇ ਪੇਜ ਤੇ। ਤੇ ਅੱਜ ਬਾਈ ਬਲਵਿੰਦਰ ਦਾ ਜਿਵੇਂ ਕਹਿੰਦੀ ਮੰਡੀ 'ਚ ਖਜ਼ਾਨਾ ਦੀਦਾ ਨਹੀਂ ਹੁੰਦਾ, ਅੱਜ ਖਜ਼ਾਨੇ ਦੇ ਕੋਲ ਪਹੁੰਚ ਗਏ ਆਪਾਂ ਜਿਹੜਾ ਰੱਖੀ ਬੈਠੇ ਆ।
ਨਹੀਂ ਖਜ਼ਾਨਾ ਕਿਹੜਾ, ਸ਼ੁਕਰੀਆ ਭਰਾ ਮਾਨ ਦੇ ਲਈ।
ਕਿੰਨੇ ਟਰੈਕਟਰ ਆ ਬਲਵਿੰਦਰ ਬਾਈ ਇੱਥੇ?
ਆ ਹੈਗੇ ਵੀਰੇ ਨੌ ਦਸ ਟਰੈਕਟਰ ਹੈ।
ਠੀਕ ਹੈ, ਤੇ ਇੱਕ ਐਂ ਦੱਸਦੇ ਪਿੰਡ ਤਾਂ ਮੈਂ ਬੋਲਤਾ ਬਈ ਬਲਵਿੰਦਰ ਵੀ ਕੋਟਸ਼ਮੀਰ ਦੇ ਵਿੱਚ ਆ।
ਹਾਂਜੀ ਬਾਈ ਜੀ, ਪਿੰਡ ਇਹ ਵੀਰ ਜੀ ਸਤਨਾਮ ਹੈਗਾ ਕੋਟਸ਼ਮੀਰ ਪਿੰਡ ਹੈ, ਬਠਿੰਡਾ ਮਾਨਸਾ ਰੋਡ ਹੈ।
ਹਾਂਜੀ ਠੀਕ ਹੈ,
ਉਹ ਤਿੰਨ ਕੁ ਕਿੱਲਿਆਂ ਤੇ ਸਾਹਮਣੇ ਬੱਸ ਸਟੈਂਡ ਹੈ।
ਠੀਕ ਹੈ,
ਖੱਬੇ ਹੱਥ ਗਈ ਰੋਡ ਮੋੜ ਮਾਨਸਾ ਨੂੰ ਤੇ ਸੱਜੇ ਹੱਥ ਤਖਤ ਸ੍ਰੀ ਦਮਦਮਾ ਸਾਹਿਬ ਨੂੰ।
ਹਾਂਜੀ
ਇੱਥੋਂ ਨੌ ਕਿਲੋਮੀਟਰ ਤੇ ਸਹੀ ਬੱਸ ਸਟੈਂਡ ਹੈ ਆਪਣਾ ਬਠਿੰਡੇ ਦਾ।
ਠੀਕ ਹੈ, ਠੀਕ ਹੈ, ਬਠਿੰਡਾ ਮਾਨਸਾ ਰੋਡ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ। ਇੱਥੇ ਬਾਈ ਜਸਪਾਲ ਸਿੰਘ, ਮਿਸਟਰ ਜਸਪਾਲ ਸਿੰਘ ਤੋਤੀ ਦੀ ਕ੍ਰਿਸ਼ਨਾ ਮੋਟਰ ਦੇ ਨਾਂ ਤੇ ਵਰਕਸ਼ਾਪ ਹੈ।
ਠੀਕ ਹੈ,
ਬਾਈ ਦਾ ਗੱਡੀਆਂ ਦੀ ਵਰਕਸ਼ਾਪ ਹੈ, ਨਾਲ ਹੀ ਆਪਣੇ ਉੱਥੇ ਟਰੈਕਟਰ ਖੜੇ ਹੁੰਦੇ
ਠੀਕ ਹੈ, ਤੇ ਇੱਥੇ ਹੀ ਟਰੈਕਟਰ ਹੁੰਦੇ ਆ। ਟਿਕਾਣਾ ਤੁਹਾਨੂੰ ਦੱਸਤਾ, ਪਹੁੰਚਣਾ ਹੁਣ ਤੁਸੀਂ ਆ। ਤੇ ਇਧਰਲੇ ਪਾਸੇ ਨਵੇਂ ਤੁਹਾਨੂੰ ਫੇਰ ਦਿਖਾਵਾਂਗੇ।
ਜੀ ਬਾਈ।
ਪਹਿਲਾਂ ਕਿਸਾਨ ਵੀਰਾਂ ਦੇ ਜਿਵੇਂ ਕਿ ਸਭ ਤੋਂ ਵੱਧ ਕੰਮ ਦੇਣ ਵਾਲਾ ਸੰਦ ਘੱਟ ਪੈਸਿਆਂ ਵਾਲਾ ਉਹ ਦਿਖਾ ਦਈਏ।
ਹਾਂਜੀ ਜੀ।
ਬਲਵਿੰਦਰ ਬਾਈ ਆਹ ਦੱਸ ਕਿਵੇਂ ਸਾਈਡ ਜੀ ਤੇ ਖੜਾ ਖਜ਼ਾਨਾ, ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ ਇਹ।
ਇਹ ਟਰੈਕਟਰ ਵੀਰੇ ਤਿਆਰ ਕਰੀ ਤਿਆਰ ਕਰੀ ਜਾਂਦੇ ਸੀਗੇ। ਇਹਨਾਂ ਟਰੈਕਟਰ ਛੱਤੀ ਤੀਹ ਦੇ ਵਿੱਚ ਹੀ ਵੇਚਿਆ ਸੀ, ਕੱਟਿਆ ਸੀਗਾ ਆਪਾਂ ਬਾਈ ਤੋਂ ਭਾਗੀ ਬਾਂਦਰ ਤੋਂ ਕੱਟਿਆ।
ਹਾਂਜੀ ਠੀਕ ਹੈ,
ਚਾਰੇ ਟਾਇਰ ਜਮਾਂ ਨਵੇਂ ਆ ਵੀਰੇ। ਇਹ ਮਾਡਲ ਦੋ ਹਜ਼ਾਰ ਤਿੰਨ ਹਰਿਆਣਾ ਨੰਬਰ ਹੈ,
ਠੀਕ ਹੈ, ਤਿੰਨ ਮਾਡਲ ਆ, ਹਰਿਆਣਾ ਨੰਬਰ ਆ, ਟਾਇਰ ਮਿੱਤਰੋ ਜਮਾ ਨਵੇਂ ਆ, ਕਿਰਲੋਸਕਰ ਇੰਜਨ ਆ।
ਜਮਾਂ ਨਵੇਂ। ਹਾਂ, ਦੋ ਹਜ਼ਾਰ ਪੱਚੀ ਦੇ ਮਾਰਕਿਆਂ ਦੇ ਬਿੱਲ ਕਹੂਗਾ ਬਿੱਲ ਮਿਲ ਜੂਗਾ ਚਾਰੇ ਟਾਇਰਾਂ ਦਾ, ਜੇ ਕੇ ਕੰਪਨੀ।
ਠੀਕ ਹੈ, ਇੰਜਨ ਤੇ ਗੇਅਰ ਦਾ ਬਲਵਿੰਦਰ ਬਾਈ।
ਇੰਜਨ ਗੇਅਰ ਦਾ ਬਾਈ ਆ ਕੇ ਅਗਲਾ ਵਾਹ ਕੇ ਚੈੱਕ ਕਰਕੇ ਲੈ ਜਾਵੇ।
ਠੀਕ ਹੈ, ਆ ਕੇ ਬਾਗੇ ਤਸੱਲੀ ਤੁਸੀਂ ਕਰਨੀ ਆ।
ਸਾਡੇ ਵੱਲੋਂ ਤਾਂ ਵੀਰੇ ਸੁਣਨਾ ਹੈ, ਕੋਸ਼ਿਸ਼ ਕਰਦੇ ਆ ਵੀ ਸਾਡੀ ਕੋਈ ਚੀਜ਼ 'ਚ ਕਮੀ ਨਾ ਹੋਵੇ, ਪਰ ਫੇਰ ਵੀ ਛੋਟੇ ਬੰਦੇ ਆ, ਕਮੀਆਂ ਰਹਿ ਜਾਂਦੀਆਂ।
ਠੀਕ ਹੈ, ਨਹੀਂ ਕੋਈ ਗੱਲ ਨਹੀਂ, ਉਹਦਾ ਐਂ ਤਾਂ ਸੁਣ ਰੇਟ ਰੂਟ ਕੀ ਹੈ ਇਹਦਾ ਜੀ,
ਹਾਂ, ਰੇਟ ਬਾਈ ਜੀ ਇਹਦਾ ਲੈਣ ਦੇਣ ਦੱਸੀਏ ਕਿ ਮੰਗਣ ਵਾਲਾ?
ਲੈਣ ਦੇਣੀ ਨਿਬੇੜ ਦੋ ਇੱਕ ਜੀ।
ਮੰਗਣ ਨੂੰ ਤਾਂ ਕੋਈ ਮਰਜ਼ੀ ਮੰਗਾਈ ਚੱਲ ਗਏ। ਸਵਾ ਦੋ ਲੱਖ ਰੁਪਏ ਦਾ ਟਰੈਕਟਰ ਦੇ ਦਾਂ ਸਤਨਾਮ। ਪਹਿਲੀ ਵੀਡੀਓ ਤੇਰੀ ਬਣਾਉਣ ਲੱਗਿਆ ਅੱਠ ਸੌ ਪਚਵੰਜਾ ਦੀ, ਇਹਦੀ ਨਿਊ ਮਾਡਲ ਦੀ, ਠੀਕ, ਸਵਾ ਦੋ ਲੱਖ ਰੁਪਏ।
ਠੀਕ ਹੈ, ਠੀਕ ਹੈ, ਸਵਾ ਦੋ ਲੱਖ ਰੁਪਏ ਦਾ ਲੈ ਜਿਓ।
ਜੇ ਕੋਈ ਕਹੂਗਾ ਭਰਾ ਵੀ ਵੀਹ ਦਾ, ਵੀਹ ਦਾ ਵੀ ਨਹੀਂ ਹੋਣਾ, ਮਾਨ ਉਹ ਛੋੜ ਤਾਂ ਹਾਂ ਕਰਦਾ।
ਠੀਕ ਹੈ, ਮਾਨਤਾਨ ਹੋ ਜੂ, ਛੋਟ ਹੋ ਜੂ।
ਹਾਂਜੀ
ਤੇ ਹੁਣ ਇੱਧਰਲੇ ਪਾਸੇ ਆ ਗਿਆ ਮਿੱਤਰੋ ਸੋਨਾਲੀਕਾ ਵਰਲਡ ਟਰੈਕ ਆਰ ਐਕਸ, ਇਹਦੇ ਬਾਰੇ ਪਾਇਓ ਜੀ ਚਾਨਣਾ, ਕਿੰਨਾ ਮਾਡਲ ਆ?
ਹਾਂਜੀ। ਇਹ ਸੱਠ ਐਚ ਪੀ ਦਾ ਟਰੈਕਟਰ ਹੈ ਵੀਰ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਸੈਕੰਡ ਓਨਰ ਹੈ, ਜਲੰਧਰ ਨੰਬਰ ਹੈ।
ਹਾਂਜੀ, ਠੀਕ ਹੈ, ਪੀ ਬੀ ਅੱਠ ਨੰਬਰ ਆ।
ਹਾਂਜੀ, ਪਿਛਲੇ ਟਾਇਰ ਪਝੱਤਰ ਤੋਂ ਅੱਸੀ ਪੈਸੇ ਆ, ਅਗਲੇ ਟਾਇਰ ਇੰਨੀ ਮੰਨ ਲਓ ਤੁਸੀਂ ਨੌ ਸੌ ਸੋਲਾਂ ਦੇ ਪਾਏ ਹੋਏ ਆ ਅਲਾਈਅੰਸ ਕੰਪਨੀ ਦੇ।
ਠੀਕ ਹੈ, ਟਾਇਰ ਵੀ ਅਗਲੇ ਜਹਾਜ਼ੀ ਲੱਗੇ ਆ।
ਤਿੰਨ ਸਪੀਡ 'ਚ ਹੈ, ਚੇਂਜਰ ਵਾਲਾ ਟਰੈਕਟਰ ਹੈ।
ਠੀਕ ਹੈ, ਚੇਂਜਰ ਵਾਲਾ ਟਰੈਕਟਰ ਆ, ਤਿੰਨ ਸਪੀਡ ਆ। ਵੈਸੇ ਬਲਦ ਟਰੈਕ ਦੀਆਂ ਮਤਲਬ ਸਪੀਡਾਂ ਦੀਆਂ ਚੌਵੀ ਹੁੰਦੀਆਂ ਨਾ ਵੀਰ, ਵੱਧ ਆ ਗਈਆਂ ਸਪੀਡਾਂ ਤਿੰਨ ਵਾਲੇ ਦੀਆਂ, ਫੇਰ ਵੀ ਪੰਦਰਾਂ ਸੋਲਾਂ ਹੀ ਬਣਦੀਆਂ।
ਹਾਂਜੀ ਹਾਂ, ਉਹੀ ਹੈ ਵੀਰੇ। ਆਪਾਂ ਤਿੰਨ ਸਪੀਡ ਕਰਕੇ ਦੇਵਾਂਗੇ, ਚੇਂਜਰ ਵਾਲਾ ਟਰੈਕਟਰ ਕਰਕੇ ਦੇਵਾਂਗੇ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਸਮਾਨ ਨਾਲ ਨਾਲ ਬਾਈ ਜੀ।
ਠੀਕ ਹੈ, ਚੇਂਜਰ ਵਾਲਾ ਆ ਗਿਆ ਜੀ। ਅਸੈਸਰੀ ਸਾਰੀ ਅਸੈਸਰੀ ਸਾਰੀ ਨਾਲ ਆ। ਚੌਦਾਂ ਮਾਡਲ ਆ ਟਰੈਕਟਰ, ਕੰਡੀਸ਼ਨ ਦਾ ਪਿਆ ਜਮਾ ਨਵਾਂ। ਤੇ ਹੁਣ ਮਿੱਤਰੋ ਮੌਕਾ ਸੰਭਲਣਾ ਕੰਮ ਆ।
ਹਾਂਜੀ ਹਾਂਜੀ
ਜਲੰਧਰ ਦਾ ਨੰਬਰ ਆ ਟਰੈਕਟਰ ਦਾ। ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਬਲਵਿੰਦਰ, ਕਿੰਨੇ ਦਾ ਛੱਡ ਦੋਗੇ ਜਮਾ?
ਜੀ ਬਾਈ, ਸਵਾਈ ਜੀ ਇਹਨੂੰ ਕਰਦੇ ਯਾਰ।
ਸਵਾ ਚਾਰ ਲੱਖ ਦਾ।
ਹਾਂ, ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ। ਤੁਹਾਨੂੰ ਪਹਿਲਾਂ ਦੱਸ ਦਈਏ, ਸਾਰੇ ਟਰੈਕਟਰਾਂ ਦੇ ਵਿੱਚ ਸਤਨਾਮ ਵੀਰੇ ਆਪਣੇ ਟਰੈਕਟਰ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਦਸ ਮਾਡਲ ਤੋਂ ਨਹੀਂ ਹੋਣਾ, ਬਾਰਾਂ ਤੇਰਾਂ ਮਾਡਲ ਤੋਂ ਉੱਤੇ ਉੱਤੇ ਸਾਰੇ ਟਰੈਕਟਰ ਤੇ ਲੋਨ ਹੋ ਜਾਊਗਾ। ਜੇ ਕਿਸੇ ਭਰਾ ਨੇ ਕੋਈ ਆਸਾਨ ਕਿਸ਼ਤਾਂ ਤੇ ਲੈਣਾ ਹੋਵੇ ਵੀਰੇ, ਅਸੀਂ ਨਹੀਂ ਕਹਿੰਦੇ ਵੀ ਸਾਡੇ ਤੋਂ ਲਓ ਜਾਂ ਕਿਵੇਂ ਲਓ, ਚੀਜ਼ ਚੰਗੀ ਲੱਗਦੀ ਆ ਵੀਰੇ ਲੈ ਲਿਓ, ਕੋਈ ਦਿੱਕਤ ਨਹੀਂ।
ਠੀਕ ਹੈ। ਚੀਜ਼ ਚੀਜ਼ ਦਾ ਮਿੱਤਰੋ ਮੁੱਲ ਹੁੰਦਾ।
ਹਾਂਜੀ
ਚਾਰ ਪੈਂਹਠ ਡਿਮਾਂਡ ਸੀ, ਸਵਾ ਚਾਰ ਲੱਖ ਦਾ ਟਰੈਕਟਰ ਲੈ ਜਾਓ, ਚਾਲੀ ਹਜ਼ਾਰ ਰੁਪਇਆ ਮਾਨਤਾਨ ਟਰੈਕਟਰ ਦੇ ਵਿੱਚੋਂ ਹੋ ਜਾਊਗਾ। ਟਰੈਕਟਰ ਪਿਆ ਪੂਰਾ ਚੰਗਾ, ਤਸੱਲੀ ਤੁਸੀਂ ਕਰਨੀ ਆ, ਪੁਰਾਣਾ ਤੁਹਾਡਾ ਵਿੱਚ ਕੱਟ ਲੂ।
ਜੀ ਹਾਂ, ਪੁਰਾਣਾ ਆਪਾਂ ਮਾਲ ਮੁੱਲ ਲਾ ਦਾਂਗੇ। ਜੇ ਅਗਲੇ ਨੇ ਇੱਕ ਹਜ਼ਾਰ ਰੁਪਏ ਵੀ ਉੱਤੇ ਵੱਧ ਵੱਟੀ ਦਾ ਹੋਇਆ, ਆਪਾਂ ਨੂੰ ਕੋਈ ਦਿੱਕਤ ਨਹੀਂ, ਹਫਤਾ ਦਸ ਦਿਨਾਂ ਦਾ ਟਾਈਮ ਦੇ ਦਾਂਗੇ।
ਠੀਕ ਹੈ, ਤਾਂ ਵੀ ਵੇਚ ਦਿਓ, ਵੇਚ ਕੇ ਪੈਸੇ ਦੇ ਦਿਓ। ਠੀਕ ਹੈ, ਲੋਨ ਦੀ ਸੁਵਿਧਾ ਵੀ ਹੈਗੀ ਆ।
ਉਹ ਹੈਗੀ ਜੀ। ਹਾਂਜੀ, ਅੱਗੇ ਹਾਲੈਂਡ ਸਪੈਸ਼ਲ ਐਡੀਸ਼ਨ ਹੈ ਵੀਰ ਜੀ, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ।
ਤੇ ਅੱਗੇ ਆ ਗਿਆ ਜੀ ਹਾਲੈਂਡ ਸਪੈਸ਼ਲ ਐਡੀਸ਼ਨ। ਹਾਂਜੀ ਹਾਂਜੀ,
ਪਿਛਲੇ ਟਾਇਰ ਟਰੈਕਟਰ ਦੇ ਅੱਸੀ ਪਚਾਸੀ ਪੈਸੇ ਆ, ਅਗਲੇ ਟਾਇਰ ਵੀ ਇੰਨੇ ਮੰਨੋ ਜੀ, ਨਾਲ ਦੇ ਟਾਇਰ ਨੇ।
ਠੀਕ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਆ ਨਾਲ ਦੇ, ਸਿਸਟਮ ਵਗੈਰਾ ਸਾਰਾ ਨਾਲ ਹੀ ਮਿਲੂ।
ਹਾਂਜੀ ਹਾਂਜੀ, ਸਾਰਾ ਨਾਲ ਲੱਗਿਆ ਹੋਇਆ, ਕੰਪਨੀ ਦਾ ਅਸੈਸਰੀ ਸਾਰੀ ਮਿਲੂਗੀ, ਸਿਰਫ ਜਿਹੜਾ ਟੂਲ ਕਿੱਟ ਤੋਂ ਬਿਨਾ।
ਟਰੈਕਟਰ ਪਿਆ ਪੂਰਾ ਚੰਗਾ। ਠੀਕ ਹੈ, ਠੀਕ ਹੈ,
ਘੰਟੇ ਦੇਖ ਨਹੀਂ ਰਿਹਾ ਇਧਰੋਂ, ਆਹ ਪਾਣੀ ਜਾਂ ਉਹ ਭਾਫ ਜੀ ਬਣ ਗਈ। ਇਹ ਮੇਰੇ ਹਿਸਾਬ ਨਾਲ ਚੱਲਿਆ ਹੋਊਗਾ ਦੋ ਹਜ਼ਾਰ ਬਾਈ ਤੇਈ ਸੌ ਘੰਟਾ, ਇਹੋ ਜਿਹਾ ਕੁਝ ਚੱਲਿਆ ਹੋਊਗਾ, ਦੋ ਹਜ਼ਾਰ ਦੇ ਲਗਭਗ ਚੱਲਿਆ ਹੋਇਆ
ਠੀਕ ਹੈ। ਹਾਂਜੀ ਬਾਈ, ਦੋ ਹਜ਼ਾਰ ਘੰਟੇ ਦੇ ਆਸ-ਪਾਸ ਟਰੈਕਟਰ ਚੱਲਿਆ ਵਾ।
ਲਗਭਗ। ਹਾਂ, ਦੇਖਿਆ ਨਹੀਂ ਮੀਟਰ, ਐਵੇਂ ਤੁਹਾਨੂੰ ਕਹਿ ਦਈਏ, ਉਹ ਦੇਖ ਨਹੀਂ ਰਿਹਾ, ਵਿੱਚ ਪਾਣੀ ਭਾਫ ਜੀ ਜੰਮ ਜੀ।
ਬੰਪਰ ਵੀ ਘੋੜਾ ਲੱਗਿਆ ਵਾ, ਛੋਟਾ ਘੋੜਾ ਲੱਗਿਆ ਵਾ ਬੰਪਰ ਵੀ। ਤੇ ਮਾਡਲ ਤੇ ਰੇਟ ਦੱਸਿਓ ਜੀ ਇਹਦਾ ਕਿੰਨਾ ਡਿਮਾਂਡ ਮੁੰਡਾ।
ਹਾਂਜੀ, ਮਾਡਲ ਦੋ ਹਜ਼ਾਰ ਅਠਾਰਾਂ ਬਾਈ ਜੀ, ਡਿਮਾਂਡ ਹੈਗੀ ਸਾਢੇ ਛੇ ਲੱਖ ਰੁਪਈਆ।
ਹਾਂਜੀ, ਠੀਕ ਹੈ, ਸਾਢੇ ਛੇ ਲੱਖ ਰੁਪਿਆ ਡਿਮਾਂਡ ਆ। ਕਿੰਨੇ ਦਾ ਹੋ ਜੂ ਮੌਕੇ ਜਿਹਦੇ ਜਿਵੇਂ ਆ ਗਿਆ ਬੰਦਾ?
ਹਾਂਜੀ, ਪੱਚੀ ਹਜ਼ਾਰ ਤੁਹਾਡੀ ਵੀਡੀਓ ਤੇ ਮਾਨਤਾਨ ਹੈ, ਜਿਹੜਾ ਕੋਈ ਹੋਰ ਆਊਗਾ ਉਹ ਜਿਵੇਂ ਭਰਾ ਕਹੂਗਾ ਕੋਈ ਉਵੇਂ ਕਰ ਲਾਂਗੇ।
ਠੀਕ ਹੈ, ਉਵੇਂ ਕਰ ਲੈ। ਲਖੀਰ ਨਹੀਂ ਖਿੱਚੀ, ਮਤਲਬ ਜੇ ਗੱਲ ਕਰੀ ਸਵਾ ਛੇ ਲੱਖ ਤੱਕ ਇਹਦਾ ਕਹਿਤਾ, ਉਦੋਂ ਬਾਅਦ ਵੀ ਲਖੀਰ ਨਹੀਂ ਖਿੱਚੀ, ਬੰਦੇ ਤੇ ਡਿਪੈਂਡ ਆ।
ਹਾਂ ਹਾਂਜੀ ਹਾਂਜੀ, ਸਤਨਾਮ ਦੋ ਹਜ਼ਾਰ ਛੱਬੀ ਚੜਨ ਵਾਲਾ, ਦੋ ਦਿਨ ਬਾਕੀ ਆ ਵੀਰਿਆ, ਆਪਾਂ ਕਿਸੇ ਦਾ ਦਿਲ ਦੁਖਾ ਕੇ ਨਹੀਂ ਤੋੜਦੇ।
ਠੀਕ ਹੈ, ਹਾਂਜੀ। ਅਠਾਈ ਤਰੀਕ ਦੀ ਵੀਡੀਓ ਬਣਦੀ ਹੈ, ਦਿਨ ਦੋ ਰਹਿ ਗਏ ਮਿੱਤਰੋ, ਲਾਹਾ ਲੈ ਲਓ।
ਹਾਂ ਹਾਂਜੀ ਹਾਂਜੀ,
ਤੇ ਅੱਗੇ ਆ ਗਿਆ ਹਾਲੈਂਡ। ਆ ਤਾਂ ਯਾਰ ਬਾਈ ਬਲਵਿੰਦਰ ਉਹ ਚੀਜ਼ ਰੱਖੀ ਬੈਠਾ ਜਿਹੜੀ ਬਲੈਕ 'ਚ ਮਿਲਦੀ ਆ ਹਨਾ।
ਸਤਨਾਮ ਆਪਾਂ ਇਹ ਨਹੀਂ ਮਾਣ ਨਹੀਂ ਕਰਦੇ ਇਸ ਚੀਜ਼ ਦਾ। ਇਹ ਜਿਹੜੀ ਚੀਜ਼ ਹੈ ਨਾ ਬਾਈ, ਇਹ ਟਰੈਕਟਰ ਬਹੁਤ ਘੱਟ ਆਏ ਸੀ, ਜਿੰਨਾ ਭਰਾਵਾਂ ਕੋਲੇ ਹੈਗੇ ਆ ਉਹ ਵੇਚਦਾ ਨਹੀਂ, ਜਿੰਨਾਂ ਨੂੰ ਚਾਹੀਦਾ ਉਹ ਭਾਲਦੇ ਫਿਰਦੇ ਆ।
ਹਾਂਜੀ, ਉਹ ਭਾਲਦੇ ਫਿਰਦੇ ਆ ਮਿੱਤਰੋ। ਪੈਂਹਠ ਸੌ ਆ ਗਿਆ ਹਾਲੈਂਡ ਕਰੀਪਰ ਗੇਅਰ ਦੇ ਵਿੱਚ, ਛਪੰਜਾ ਵੀਹ ਵਾਲਾ ਇੰਜਨ ਆ ਜੀ ਹਨਾ,
ਹਾਂਜੀ, ਕਲਿੱਪਰ ਗੇਅਰ ਚ। ਹਾਂ, ਇਹ ਨਾ ਛਪੰਜਾ ਵੀ ਆ, ਜੇ ਆਪਾਂ ਛਪੰਜਾ ਵੀ ਟਰੈਕਟਰ ਕਹੀਏ ਨਾ, ਉਹ ਚੰਗਾ ਟਰੈਕਟਰ ਲੈਣਾ ਸਾਢੇ ਅੱਠ ਲੱਖ ਪਲੱਸ ਮਿਲਦਾ ਵੀਹ ਇੱਕੀ ਮਾਡਲ।
ਪਲੱਸ ਮਿਲਦਾ ਜੀ,
ਹਾਂਜੀ, ਇਹ ਆਪਾਂ ਉਦੋਂ ਅੱਧੇ ਰੇਟ 'ਚ ਦੇ ਦਾਂਗੇ ਟਰੈਕਟਰ ਨੂੰ।
ਅੱਧੇ ਰੇਟ 'ਚ ਲੈ ਲਓ। ਤੇ ਪਹਿਲਾਂ ਤਾਂ ਤੁਹਾਨੂੰ ਪੈਂਹਠ ਸੌ ਇਹ ਮੰਡੀ ਦੀ ਮਿਲਣਾ। ਠੀਕ ਹੈ,
ਵੀ ਉਹ ਐ ਨਹੀਂ ਹੈਗਾ ਜਿਵੇਂ ਆਮ ਛੱਤੀ ਤੀਹ ਤਾਂ ਆਪਾਂ ਨੂੰ ਵਾਧੂ ਮਿਲ ਜਾਂਦੇ ਆ, ਇਹ ਟਾਵਾਂ ਟੱਲਾ ਹੀ ਮਿਲਦਾ।
ਠੀਕ ਹੈ। ਇਹ ਦੀਵਾ ਲੱਗੇ ਭਾਲਣ ਵਾਲੇ ਪੀਸ ਆ ਮਿੱਤਰੋ।
ਹਾਂ, ਚੰਗਾ ਟਰੈਕਟਰ ਹੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ, ਲੁਧਿਆਣੇ ਦਾ ਨੰਬਰ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ, ਥ੍ਰੀ ਸਪੀਡ 'ਚ ਸਾਰੇ ਫੰਕਸ਼ਨ ਹੈਗੇ ਆ।
ਠੀਕ ਹੈ। ਟਰਬੋ ਪਾਵਰ ਆ, ਕਨੋਪੀ ਵਗੈਰਾ ਮਿੱਤਰੋ ਲੱਗੀ ਵੀ ਆ, ਟਾਇਰ ਲੱਗਿਆ ਅਗਲੇ ਜਹਾਜ਼ੀ, ਬੰਪਰ ਲੱਗਿਆ, ਘੋੜਾ ਤੇਰਾਂ ਮਾਡਲ।
ਹਾਂ, ਅਗਲੇ ਨੌ ਸੌ ਸੋਲਾਂ ਦੇ, ਪਿਛਲੇ ਸੋਲਾਂ ਨੌ ਤੀਹ ਦੇ ਟਾਇਰ ਆਉਂਦੇ ਜੀ ਇਹਨੂੰ ਕੰਪਨੀ ਦੇ।
ਠੀਕ ਹੈ। ਲੁਧਿਆਣੇ ਦਾ ਨੰਬਰ ਆ, ਪੰਜ ਲੱਖ ਤੇ ਤਰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਕਿੰਨੇ ਦਾ ਹੋ ਜੂ ਇਹ ਹੁਣ ਐ ਦੱਸੋ?
ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਪੰਜ ਲੱਖ ਪੰਦਰਾਂ ਦਾ ਲੈ ਜਾਓ, ਤੀਹ ਹਜ਼ਾਰ ਮਾਨਤਾਨ ਹੋ ਜੂ। ਜਹਾਜ਼ ਹੀ ਆ ਟਰੈਕਟਰ ਮਿੱਤਰੋ, ਲਾਹਾ ਲੈ ਲਓ।
ਜਿਹੜੇ ਆਪਾਂ ਕੋਈ ਇਹਦਾ ਕੋਈ ਸਾਡੇ ਵੀਰੇ ਇੱਕ ਬੇਨਤੀ ਹੈ, ਕੋਈ ਸਾਢੇ ਚਾਰ ਲੱਖ ਨਾ ਵੀਰ ਬਣ ਕੇ ਲਾਈ ਚੱਲਿਓ, ਪੰਜ ਚੌਂਕੇ ਦੀ ਆਪਾਂ ਉਹਲਾ ਰੱਖਾਂਗੇ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ, ਠੀਕ ਹੈ ਨਾ?
ਠੀਕ ਹੈ। ਠੀਕ ਹੈ। ਵੀ ਜਿਵੇਂ ਕਹਿੰਦੀ ਜਿਹੜਾ ਤੁਹਾਡੇ ਖਿੱਚਣ ਵਾਲਾ ਵੱਡਾ ਕੰਮ ਆ ਨਾ, ਉਹ ਅਸੀਂ ਕਰ ਜਾਂਦੇ ਹੁੰਦੇ ਆ ਆ ਕੇ, ਇਹ ਤੋਂ ਬਾਅਦ ਚ ਗੁੰਜਾਇਸ਼ ਹੀ ਰਹਿ ਜਾਂਦੀ ਆ, ਉਹ ਕਰ ਦਿੰਦੇ ਆ ਬਾਈ ਯਾਰ ਕੇ।
ਹਾਂ, ਸਹੀ ਸਹੀ ਹੈ ਜੀ। ਇਹਦੇ ਨਾਲ ਆਹ ਚੀਜ਼ਾਂ ਦੇਖੋ, ਇਹ ਟਰੈਕਟਰ ਦੇ ਨਾ ਆਹ ਸਟicker ਸੁਕਰ ਇਹ ਕੰਪਨੀ ਵੱਲੋਂ ਆਉਂਦੇ ਆ। ਸਿਕੰਦਰ ਬਾਈ ਦਿਖਾ ਦਿਓ, ਆਹ ਦੇਖੋ, ਆਹ ਆਹ ਨਾਲ ਦੇ ਪਏ ਨੇ, ਆਹ ਆਹ ਚੀਜ਼ਾਂ ਦੇਖੋ, ਸਟicker ਆਹ ਦਿਖਾਈ, ਇਹ ਕੰਪਨੀ ਦੇ ਹੁੰਦੇ ਆ।
ਠੀਕ ਹੈ। ਇਹ ਗੱਲ ਕਰੀਏ ਜਿਵੇਂ ਮਾਡਲ ਤੇਰਾਂ ਬਈ ਬਲਵਿੰਦਰ, ਸਮਾਈ ਚ ਚੱਲਿਆ ਵਾ ਟਰੈਕਟਰ ਹਨਾ।
ਹਾਂ ਹਾਂ, ਸਮਾਈ ਚੱਲਿਆ ਹੋਇਆ ਜੀ।
ਬਾਕੀ ਇੰਜਨ ਵਗੈਰਾ ਦਾ ਰੰਗ ਬਹੁਤ ਪਿਆ ਟਰੈਕਟਰ ਦਾ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਛੱਤੀ ਤੀਹ ਪਲੱਸ ਵਾਲਾ ਆ ਗਿਆ, ਪਚਵੰਜਾ ਐਚ ਪੀ ਵਾਲਾ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਸਤਨਾਮ ਵੀਰੇ, ਇਹ ਟਰੈਕਟਰ ਹਰਿਆਣਾ ਨੰਬਰ ਹੈ, ਪਹਿਲੇ ਮਾਲਕ ਦਾ, ਐਨਓਸੀ ਨਿਕਲੂਗੀ ਟਰੈਕਟਰ ਦੇ, ਟਰੈਕਟਰ ਤੇ ਲੋਨ ਵੀ ਹੋ ਜਾਊਗਾ, ਸਾਰਾ ਸਮਾਨ ਕੱਲੀ ਜਿਹੜੀ ਟੂਲ ਕਿੱਟ ਤੋਂ ਬਿਨਾ ਬਾਕੀ ਕੰਪਨੀ ਵੱਲੋਂ ਜੋ ਸਮਾਨ ਆਉਂਦਾ ਸਾਰਾ ਸਮਾਨ ਨਾਲ ਮਿਲੂਗਾ।
ਹਾਂਜੀ। ਠੀਕ ਹੈ। ਠੀਕ ਹੈ। ਸਾਰੀ ਅਸੈਸਰੀ ਨਾਲ ਮਿਲ ਜੂ।
ਹਾਂਜੀ,
ਜੇ ਆਪਾਂ ਗੱਲ ਕਰੀਏ ਤੇ ਕਰੀਪਰ ਗੇਅਰ ਤੇ ਆ ਗਿਆ, ਪਚਵੰਜਾ ਐਚਪੀ ਚ।
ਅੱਸੀ ਪੈਸੇ ਟਰੈਕਟਰ ਦੇ ਟਾਇਰ ਨੇ, ਅੱਸੀ ਪੈਸੇ ਟਾਇਰ ਨੇ ਟਰੈਕਟਰ ਦੇ, ਇਕਿਆਸੀ ਹੋ ਸਕਦੇ, ਉਨਾਸੀ ਨਹੀਂ ਹੋਣਗੇ।
ਹਾਂਜੀ। ਠੀਕ ਹੈ।
ਚਲਾਈ ਦਾ ਟਰੈਕਟਰ ਜਮਾ ਮੈਸੀ ਹੈ। ਆਪਣੇ ਸਾਰੇ ਜਿੰਨੇ ਹਾਲੈਂਡ ਟਰੈਕਟਰ ਖੜੇ ਆ, ਸਾਰੇ ਟਰੈਕਟਰ 'ਚ ਕੋਈ ਐ ਨਹੀਂ ਕੋਈ ਫਾਲਤੂ ਆਵਾਜ਼ ਨਹੀਂ ਹੋਣੀ। ਜਿਹੜੀ ਹਲਕੀ ਫੁਲਕੀ ਡੈਕਸਨਾਂ ਦੀ ਆਵਾਜ਼ ਹੁੰਦੀ ਆ ਉਹ ਤਾਂ ਹੁੰਦੀ ਹੈ, ਇਹਦੇ ਤਾਂ ਪਤੰਦਰ 'ਚ ਉਹ ਵੀ ਹੈ ਨਹੀਂ, ਮੈਸੀ ਹੈਗਾ ਜਮਾ।
ਠੀਕ ਹੈ। ਠੀਕ ਹੈ। ਇਹਦੇ ਚ ਤਾਂ ਉਹ ਵੀ ਹੈ ਨਹੀਂ ਮਿੱਤਰੋ ਆਵਾਜ਼। ਠੀਕ ਹੈ।
ਐਕਸਟਰਾ ਕੰਪਨੀ ਦਾ ਜਿਹੜਾ ਇਹਨੂੰ ਟਰਬੋ ਆਇਆ ਸੀ ਉਹ ਟਰਬੋ ਲੱਗਿਆ ਹੋਇਆ, ਪਚਵੰਜਾ ਐਚਪੀ ਕੈਟਾਗਰੀ 'ਚ ਟਰੈਕਟਰ ਆ ਸਾਰੇ ਆਪਣੇ ਜਿਹੜੇ ਹਾਲੈਂਡ ਆ।
ਹੂੰ ਪਚਵੰਜਾ ਐਚਪੀ ਵਾਲਾ ਟਰੈਕਟਰ ਆ ਮਿੱਤਰੋ, ਟਰੈਕਟਰ ਪਿਆ ਪੂਰਾ ਚੰਗਾ, ਬਾਰਾਂ ਮਾਡਲ ਆ ਤੇ ਨੰਬਰ ਹੈਗਾ ਐਚ ਆਰ।
ਹਾਂਜੀ ਹਾਂ, ਇਹ ਐਨਓਸੀ ਕਢਾ ਕੇ ਦੇਵਾਂਗੇ, ਜਿੱਥੋਂ ਜੇ ਕੋਈ ਕਹੂਗਾ ਦਸ ਹਜ਼ਾਰ ਰੁਪਇਆ ਲੱਗੂਗਾ ਬਾਈ ਜੀ, ਨੰਬਰ ਅਗਲੇ ਦਾ ਲਵਾ ਕੇ ਵਿੱਚੇ ਬੀਮਾ ਕਰਾ ਕੇ ਦੇ ਦਾਂ।
ਠੀਕ ਹੈ।
ਹਾਂ,
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ, ਕਿੰਨੇ ਦਾ ਹੋ ਜੂ?
ਸਾਢੇ ਚਾਰ ਲੱਖ ਰੁਪਏ ਦਾ ਜੀ,
ਸਾਢੇ ਚਾਰ ਲੱਖ ਦਾ ਲੈ ਜਾਓ, ਪੰਤਾਲੀ ਹਜ਼ਾਰ ਮਾਨਤਾਨ ਹੋ ਜੂ ਹਾਲੈਂਡ ਦੇ ਵਿੱਚੋਂ।
ਵਾਹ ਕੇ ਬੇਸ਼ੱਕ ਸਾਰੀ ਦਿਹਾੜੀ ਵਾਹੀ ਚੱਲੇ ਟਰੈਕਟਰ, ਕੋਈ ਕਮੀ ਕੱਢ ਜੇ।
ਠੀਕ ਹੈ। ਕਮੀ ਕੱਢ ਜਿਓ, ਪੰਤਾਲੀ ਹਜ਼ਾਰ ਮਾਨਤਾਨ ਕਰਤਾ।
ਹਾਂਜੀ,
ਟਰਬੋ ਲੱਗੀ ਵੀ ਆ ਹਾਲੈਂਡ ਦੇ ਪਚਵੰਜਾ ਐਚਪੀ ਵਾਲਾ, ਤੇ ਇਹਦਾ ਜਮੀ ਨਵਾਂ ਖੜਾ ਏਜੰਸੀ ਵਾਲੀ।
ਕੰਪਨੀ ਦੇ ਇਹ ਤਾਂ ਨਵਾਂ ਇੱਕ ਹਾਰ ਦੀ ਕਮੀ ਹੈ ਵੀਰੇ,
ਇਹ ਤਾਂ ਜਿਵੇਂ ਕਹਦੀਏ ਬੰਦਾ ਹਾਰ ਚੱਕ ਲਿਆਵੇ ਨਾਲ ਪਾ ਕੇ ਲੈ ਜੇ ਹਨਾ।
ਜਮਾ ਜੀ ਜਮਾ। ਸਾਢੇ ਛੇ ਸੌ ਘੰਟਾ ਚੱਲਿਆ ਹੋਇਆ, ਛੇ ਸੌ ਸੱਤਰ ਘੰਟੇ,
ਸਿਰਫ ਸਾਢੇ ਛੇ ਸੌ ਘੰਟਾ ਚੱਲਿਆ ਮਿੱਤਰੋ, ਛੇ ਸੌ ਸੱਤਰ ਘੰਟੇ। ਤੇ ਇਧਰੇ ਪਾਸੇ ਰੰਗ ਰੁੰਗ ਸਾਰਾ ਪਿਆ ਉਵੇਂ।
ਦੋ ਹਜ਼ਾਰ ਤੇਈ ਮਾਡਲ ਹੈ ਸਤਨਾਮ, ਜਮਾ ਨਵਾਂ ਟਰੈਕਟਰ, ਸੱਠ ਐਚਪੀ ਕੈਟਾਗਰੀ ਚ ਹੈ, ਫੁੱਲ ਟੌਪ ਮਾਡਲ ਹੈ।
ਹੂੰ ਠੀਕ ਹੈ। ਤੇ ਉਰੇ ਲਿਆ ਸਿਕੰਦਰ, ਇਹਦਾ ਟਾਇਰ ਵੀ ਸਤਾਰਾਂ ਦੇ ਆ,
ਟਾਇਰ ਚਾਰ ਹੀ ਵੱਡੇ ਆ ਵੀਰੇ ਦੇ।
ਸਤਾਰਾਂ ਨੌ ਅਠਾਈ ਦੇ ਆ। ਬੀਕੇਟੀ ਕੰਪਨੀ ਦੇ ਟਾਇਰ ਵੀ ਲੱਗੇ ਵੀ, ਬੀਕੇਟੀ ਕਮਾਂਡਰ ਲੱਗੇ ਵੇ ਆ ਟਾਇਰ ਜੀ, ਸਤਾਰਾਂ ਦੇ ਟਾਇਰਾਂ ਦੇ ਵਿੱਚ ਆ।
ਹਾਂ ਹਾਂ, ਅਗਲੇ ਟਾਇਰ ਨੌ ਸੌ ਸੋਲਾਂ ਦੇ ਅਗਲੇ ਵੀ ਵੱਡੇ ਪਾਏ ਹੋਏ ਆ, ਚਾਰੇ ਟਾਇਰ ਹੀ ਅਗਲੇ ਨੇ ਵੀਹ ਹਜ਼ਾਰ ਰੁਪਇਆ ਨਾਲ ਦੇ ਕੇ ਉਦੋਂ ਬਾਈ ਕਹਿੰਦਾ ਪਵਾਤੇ ਸੀਗੇ,
ਠੀਕ ਹੈ। ਠੀਕ ਹੈ। ਤੇ ਨਾਲ ਦੀ ਨਾਲ ਹੀ ਪਾਤੇ ਜੀ, ਸੰਗਰੂਰ ਦਾ ਨੰਬਰ ਆ, ਪੀ ਵੀ ਤੇਰਾਂ।
ਪਹਿਲੇ ਮਾਲਕ ਦਾ।
ਠੀਕ ਹੈ।
ਹਾਂ, ਕੋਈ ਕੈਸ਼ ਦਾ।
ਪਹਿਲੇ ਨਾਮ ਆ, ਛੇ ਸੌ ਸੱਤਰ ਘੰਟੇ ਚੱਲਿਆ, ਇਹ ਤਾਂ ਜਮਾ ਏਜੰਸੀ ਵਾਲਾ ਕੰਮ ਹੀ ਆ।
ਹਾਂ, ਤੁਸੀਂ ਦੂਜਾ ਮੰਨ ਕੇ ਜਮਾ ਜੀ ਜਮਾ ਜਮਾ।
ਛੇ ਲੱਖ ਤੇ ਤਰਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਬਈ ਬਲਵਿੰਦਰ, ਕਿੰਨੇ ਦਾ ਛੱਡ ਦੇਗਾ ਦੱਸ ਟਰੈਕਟਰ ਹੁਣ?
ਹੁਣ ਛੱਡਣ ਵਾਲੀ ਗੱਲ ਕਰੀਏ, ਤੁਹਾਡੇ ਛੱਡਣ ਵਾਲੀ ਸਾਢੇ ਛੇ ਲੱਖ ਰੁਪਏ ਦੇ ਜੀ।
ਜਮਾ ਛੱਡਣ ਵਾਲੀ ਕਰ ਦੇ ਤਾਂ।
ਜਿਹੜਾ ਕੋਈ ਹੋਰ ਤੁਹਾਡੇ ਵਰਗਾ ਭਰਾ ਆਊਗਾ, ਰੱਬ ਰੂਪੀ ਭਰਾ ਆਊਗਾ ਕੋਈ ਟਰੈਕਟਰ ਲੈਣਾ, ਆਪਾਂ ਹੋਰ ਵੀ ਮਾਨਤਾਨ ਕਰ।
ਹਾਂ, ਠੀਕ ਹੈ। ਅੱਛਾ, ਹੋਰ ਵੀ ਹੋ ਜੂ।
ਹਾਂ, ਅੜੀ ਕੋਈ ਨਹੀਂ।
ਕੇਰਾਂ ਤਾਂ ਪੰਤਾਲੀ ਕਿ ਚੱਕਦਾ, ਅੜੀ ਹੈ ਨਹੀਂ।
ਹਾਂ ਹਾਂ, ਜੇ ਕੋਈ ਹਾਂ
ਜਿਵੇਂ ਕਹਿੰਦੇ ਹੁੰਦੇ ਲਕੀਰ ਨਹੀਂ ਖਿੱਚੀ ਯਾਰ, ਪੰਤਾਲੀ ਹਜ਼ਾਰ ਮਾਨਤਾ ਨਾ ਹੋ ਜੂ, ਲਕੀਰ ਨਹੀਂ ਖਿੱਚੀ ਵੀ ਬੋਲ ਤਾਂ ਇੰਨੇ ਦੀ ਦੇਣਾ।
ਹਾਂ ਜੇ ਕੋਈ ਆ ਕੇ ਇੱਥੇ ਪੰਜਾਹ ਹਜ਼ਾਰ ਰੁਪਏ ਘੱਟ ਲਾਉਣ ਲੱਗ ਜੂ ਫਿਰ ਉਹਦਾ ਪਿਓਰ ਤੇਈ ਦੇ ਮਾਰਕੇ ਆ ਸਾਰੇ ਕਿਤੇ, ਪਿਓਰ ਰੀਜਨਲ ਤੇਈ ਮਾਡਲ ਟਰੈਕਟਰ ਹੈ ਪਿਓਰ।
ਠੀਕ ਹੈ, ਉਹਦਾ ਤਾਂ ਹੈ ਨਹੀਂ, ਉਹ ਤੁਹਾਨੂੰ ਵੀ ਪਤਾ ਯਾਰ। ਠੀਕ ਹੈ, ਮਾਰ ਕੇ ਤੇਈ ਦੇ ਆ ਸਾਰੇ ਲੱਗੇ ਵੇ।
ਹਾਂ, ਪਲੇਟ ਤੇ ਕੀ ਸਾਰੇ ਕਿਤੇ ਹੈ ਹੀ ਤੇਈ ਚ ਲਾਸਟ ਨਿਕਲਿਆ ਹੋਇਆ।
ਉਦੋਂ ਯਾਰ ਘੰਟੇ ਕਹਿੰਦਾ ਨਾ ਛੇ ਸੌ ਸੱਤਰ ਚੱਲਿਆ, ਉਦੋਂ ਬਾਅਦ ਤਾਂ ਤੁਸੀਂ ਐ ਲਾ ਲਓ ਨਵਾਂ ਹੀ ਆ।
ਹਾਂ, ਨਵਾਂ ਜੀ, ਜਮਾ ਨਵਾਂ।
ਤੇ ਸੱਠ ਪਚਵੰਜਾ ਆ ਗਿਆ ਜੀ ਇੱਧਰ, ਪਾਵਰ ਸਟੀਅਰਿੰਗ।
ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ, ਅੱਸੀ ਪੈਸੇ ਟਰੈਕਟਰ ਦੇ ਚਾਰੇ ਟਾਇਰ ਹੈ, ਟੂ ਸਪੀਡ ਚ ਹੈ, ਉਦਾਂ ਫੁੱਲ ਟੌਪ ਮਾਡਲ ਹੈ।
ਠੀਕ ਹੈ, ਮਲਟੀ ਰਿਵਰਸ ਪੀਟੀਓ। ਠੀਕ ਹੈ, ਠੀਕ ਹੈ, ਫੁੱਲ ਟੌਪ ਮਾਡਲ ਆ, ਮਲਟੀ ਸਪੀਡ ਆ, ਰਿਵਰਸ ਪੀਟੀਓ ਆ, ਡਬਲ ਕਲੱਚ ਆ, ਆਇਲ ਬ੍ਰੇਕ ਆ ਗਏ, ਤੇਲ ਬ੍ਰੇਕਾਂ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ, ਅਸੈਸਰੀ ਸਾਰੀ ਨਾਲ ਮਿਲ ਜੂ ਟਰੈਕਟਰ ਦੀ।
ਹਾਂਜੀ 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 ਡਬਲ ਡਿਸਟ੍ਰੀਬਿਊਟਰ ਹੈ ਜੀ, ਜਮਾ ਜੀ ਜਮਾ ਜਮਾ।
ਪਾਵਰ ਸਟੀਅਰਿੰਗ ਆ ਗਿਆ, ਜਦੋਂ ਟੌਪ ਵਾਲਾ ਕਹਿੰਦਾ ਟੌਪ ਪਾਵਰ ਸਟੀਅਰਿੰਗ 'ਚ ਆਉਂਦੇ ਸੀ ਇਹ। ਤੇ ਟਰੈਕਟਰ ਪਿਆ ਪੂਰਾ ਚੰਗਾ, ਨੰਬਰ ਪੰਜਾਹ ਵੀ ਹੈ ਜੀ ਇਹ।
ਹਾਂਜੀ ਹਾਂਜੀ ਨਹੀਂ, ਨੰਬਰ ਹਰਿਆਣੇ ਦਾ ਵੀਰੇ, ਐਨਓਸੀ ਮਿਲੂਗੀ, ਸੈਕੰਡ ਓਨਰ ਟਰੈਕਟਰ ਹੈ।
ਠੀਕ ਹੈ, ਸੈਕੰਡ ਓਨਰ ਆ ਜੀ ਇਹ।
ਡੰਡਾ ਫੱਟੀ ਛਤਰੀ ਜੋ ਹੈ ਸਾਰਾ ਉਹ ਨਾਲ ਮਿਲੂਗਾ ਕੰਪਨੀ।
ਠੀਕ ਹੈ, ਡੰਡਾ ਫੱਟੀ ਤਾਂ ਲਈ ਲੈਣੀ ਆ ਬਾਈ ਬਲਵਿੰਦਰ ਤੋਂ, ਮੈਨੂੰ ਰੇਟ ਦੇਖਣ ਦੇ। ਚੌਦਾਂ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ।
ਹਾਂਜੀ, ਸਵਾ ਦਾ।
ਕਿੰਨੇ ਦਾ ਛੱਡ ਦੋਗੇ ਇਹ? ਸਵਾ ਸਵਾ ਚਾਰ ਲੱਖ ਦਾ ਟਰੈਕਟਰ ਲੈ ਜਿਓ ਮਿੱਤਰੋ, ਚਾਲੀ ਹਜ਼ਾਰ ਮਾਨਤਾਨ ਹੋ ਜੂ।
ਹਾਂ
ਟਰੈਕਟਰ ਪਿਆ ਪੂਰਾ ਚੰਗਾ, ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊ।
ਬਾਈ ਕਹਿੰਦੇ ਵਿੱਚ ਕਹਿੰਦੇ ਵੀ ਯਾਰ ਇੰਨੇ ਉੱਡੀ ਜਾਂਦੇ ਹੋ ਤੁਸੀਂ ਰੇਟ ਇਸ ਤਰ੍ਹਾਂ ਕਰਕੇ, ਤੁਹਾਡੀ ਜਿਹੜੀ ਵੀਡੀਓ ਦਾ ਨਾਂ ਲੈ ਕੇ ਆਊਗਾ ਉਹਦਾ ਰੇਟ ਹੈ।
ਹੂੰ, ਉਹਦਾ ਰੇਟ ਆ।
ਕਈ ਵਾਰੀ ਪਤਾ ਕੀ ਹੈ, ਅਗਲਾ ਕਹਿੰਦਾ ਬਾਈ ਜੀ ਮੇਰਾ ਪੁਰਾਣਾ ਕੱਟੋ।
ਠੀਕ ਹੈ,
ਉਹ ਤਾਂ ਵੀਰੇ ਅਗਲੇ ਤੁਹਾਡੇ ਭਰਾਵੋ, ਤੁਸੀਂ ਆਪਣੇ ਘਰ ਨੂੰ ਸਿਆਣੇ ਹੋ, ਅਸੀਂ ਆਪਣੇ ਘਰ ਨੂੰ ਸਿਆਣੇ ਆ।
ਠੀਕ ਹੈ, ਠੀਕ ਹੈ,
ਘਾਟਾ ਪਾ ਕੇ ਚੀਜ਼ ਜਾਂ ਆਪਦੇ ਕੋਲੋਂ ਪਾ ਕੇ ਕੋਈ ਨਹੀਂ ਦਿੰਦਾ ਹੁੰਦਾ, ਠੀਕ ਹੈ।
ਨਹੀਂ ਦਿੰਦਾ।
ਜੇ ਤੁਹਾਡਾ ਦਸ ਹਜ਼ਾਰ ਮਹਿੰਗਾ ਕੱਟਾਂਗੇ ਤਾਂ ਅਸੀਂ ਆਪਦਾ ਦਸ ਹਜ਼ਾਰ ਮਹਿੰਗਾ ਪਾ ਲਾਂਗੇ,
ਹੂੰ, ਇਹ ਤਾਂ ਯਾਰ ਏਜੰਸੀ ਵਾਲਾ ਕੰਮ ਜਿਹਾ ਹੁੰਦਾ ਮੁੜ ਕੇ, ਜਿਵੇਂ ਤੁਹਾਡਾ ਵੱਧ ਦਾ ਕੱਟ ਲਿਆ ਉਧਰ ਪਾ ਦੇਣਾ।
ਕੋਈ ਵੀ ਹਨਾ। ਹਾਂ ਹਾਂ, ਜੇ ਕੋਈ ਭਰਾ ਆਖੂਗਾ ਵੀ ਮੇਰੇ ਵੱਲੋਂ ਯਾਰ ਅਗਲਾ ਕਹਿੰਦਾ ਨਵੇਂ ਟਾਇਰ ਪਾ ਦੇ, ਨਵੇਂ ਪਾ ਦੂੰਗਾ, ਘਸੇ ਕਹੂਗਾ ਘਸੇ ਪਾ ਦੂੰ, ਕੋਲੋਂ ਪੱਲੋਂ ਕੋਈ ਨਹੀਂ, ਤੇ ਮਿੱਠੀਆਂ ਗੋਲੀਆਂ ਦੇਣ ਦਾ ਕੋਈ ਫਾਇਦਾ ਨਹੀਂ ਵੀਰੇ।
ਹਾਂ, ਠੀਕ ਹੈ,
ਅਸੀਂ ਤਾਂ ਕਹਿੰਦੇ ਵੀ ਚੀਜ਼ ਆਓ ਵਾਹ ਕੇ ਚੈੱਕ ਕਰਕੇ, ਜਿਹੇ ਜੀ ਚੀਜ਼ ਆ ਉਹੋ ਜਿਹਾ ਮਾਲ ਮੁੱਲ ਲਾ ਕੇ ਪੈਸੇ ਲੈ ਜਾਓ।
ਠੀਕ ਹੈ, ਠੀਕ ਹੈ,
ਅਸੀਂ ਸਾਡੇ ਕੋਲੋਂ ਹੋਰ ਕੋਈ ਸਕੀਮ ਹੈ ਨਹੀਂਗੀ ਭਰਾ ਬਣ ਕੇ ਹਨਾ।
ਹੋਰ ਕੋਈ ਸਕੀਮ ਹੈ ਨਹੀਂ। ਤੇ ਤਸੱਲੀ ਤੁਸੀਂ ਕਰਨੀ ਆ ਕੇ।
ਹਾਂ ਜੀ ਬਾਈ,
ਤੇ ਨਾਲ ਆ ਗਿਆ ਅਰਜਨ ਛੇ ਸੌ ਪੰਜ, ਇਹਦੇ ਬਾਰੇ ਪਾਇਓ ਜੀ ਚਾਨਣਾ, ਕਿੰਨਾ ਮਾਡਲ ਆ, ਕੀ ਗੱਲਬਾਤ ਆ?
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਆਰਸੀ ਦੋ ਹਜ਼ਾਰ ਪੰਦਰਾਂ ਦੀ ਹੈ ਸਤਨਾਮ ਵੀਰੇ।
ਹਾਂਜੀ,
ਇਹਦੇ ਨਾਲ ਦੇ ਟਾਇਰ ਸੀਗੇ, ਆਪਾਂ ਲਾ ਕੇ ਪਿਛਲੇ ਨਵੇਂ ਪਾਤੇ, ਅਗਲੇ ਉੱਥੇ ਅੰਦਰ ਪਏ ਆ।
ਗੁਡੀਅਰ ਕੰਪਨੀ ਦੇ ਟਾਇਰ ਲੱਗਿਆ ਜੀ ਪਿਛਲੇ।
ਹਾਂਜੀ, ਗੁੱਡੀਅਰ ਕੰਪਨੀ ਦੇ ਇੰਨੇ ਟਾਇਰ ਹੀ ਨਵੇਂ ਟਾਇਰ ਅੰਦਰ ਪਏ ਆ, ਚੜਾ ਕੇ ਦੇਵਾਂਗੇ, ਚਾਰੇ ਟਾਇਰ ਨਵੇਂ ਪਾ ਕੇ ਦੇਵਾਂਗੇ।
ਠੀਕ ਹੈ,
ਚੇਂਜਰ ਮੈਟ 'ਚ ਟਰੈਕਟਰ ਹੈ ਵੀਰੇ, ਪਹਿਲੇ ਮਾਲਕ ਦਾ, ਪੀਵੀ ਦਸ ਨੰਬਰ ਦਾ ਟਰੈਕਟਰ ਹੈ।
ਠੀਕ ਹੈ, ਪਹਿਲੇ ਮਾਲਕ ਦਾ ਮੈਟ ਆ ਗਿਆ ਮਿੱਤਰੋ ਅਰਜਨ ਤੇ, ਮੈਟ ਵੀ ਘੱਟ ਮਿਲਦੇ ਆ ਜੀ ਇਹ, ਮੈਟ ਘੱਟ ਮਿਲਦੇ ਆ।
ਹਾਂ, ਇਹ ਨਾ ਕੰਬਾਈਨ ਵਾਸਤੇ ਨਾ ਸਤਨਾਮ ਬਾਈ, ਕੰਬਾਈਨ ਵਾਸਤੇ ਬਹੁਤ ਹੀ ਇਹ ਜਿਹੜਾ ਟਰੈਕਟਰ ਸੀਗਾ ਕਾਰਗਰ ਸਿੱਧ ਹੋਇਆ ਸੀਗਾ।
ਹਾਂਜੀ,
ਸਭ ਤੋਂ ਪਹਿਲਾਂ ਮੈਟ ਜਿਹੜਾ ਚੇਂਜਰ ਵਾਲਾ ਟਰੈਕਟਰ ਹੈ, ਇਹ ਵਿਕਿਆ, ਅੱਜ ਵੀ ਚੱਲ ਰਿਹਾ।
ਤੇਰਾਂ ਚ ਆਇਆ ਸੀ ਇਹਨਾਂ ਦਾ, ਤੇਰਾਂ ਦੇ ਵਿੱਚ ਇਹਨਾਂ ਨੇ ਕਰਤਾ ਸੀ।
ਹਾਂ, ਤੇਰਾਂ ਤੇ ਸਟਾਰਟ ਹੋਇਆ ਸੀਗਾ ਇਹ, ਪੰਦਰਾਂ ਸੋਲਾਂ ਤੱਕ ਆਏ। ਹੁਣ ਤੋਂ ਬਾਅਦ ਨੋਵੋ ਆ ਗਿਆ ਇਹਨਾਂ ਦਾ, ਚੌਦਾਂ ਪੰਦਰਾਂ ਚ ਆਉਣ ਲੱਗ ਗਿਆ, ਉਹਦੇ ਵੀ ਚੇਂਜਰ ਆ ਗਿਆ ਸੀ ਚੌਦਾਂ ਚ, ਅਠਾਰਾਂ ਚ ਸੌਰੀ।
ਹਾਂਜੀ ਹਾਂਜੀ, ਉਦੋਂ ਸੁਵਿਧਾਵਾਂ ਵਧੀਆ ਦੇਤੀਆਂ ਸੀ ਤੇ ਚੇਂਜਰ ਦਾ ਕੰਮ ਵੀ ਵੱਧ ਕਰਦਾ।
ਹਾਂ, ਸਤਨਾਮ, ਚੀਜ਼ਾਂ ਦੇ ਆ ਦੇਖੀ, ਆ ਸੁੱਚਾ ਸੱਚਾ ਦੇਖੀ ਬਾਈ, ਆ ਦਿਖਾਓ ਬਾਈ ਜੀ, ਆ ਨਾਲ ਦੀਆਂ ਉਵੇਂ ਜਿਵੇਂ ਪਈਆਂ ਨੇ।
ਠੀਕ ਹੈ
ਚਲਾਈ ਚ ਕਿੰਨੇ ਹੈ, ਜਮਾ ਮਰੂਤੀ ਵਰਗਾ ਟਰੈਕਟਰ ਹੈ ਚਲਾਈ ਦਾ।
ਠੀਕ ਹੈ, ਟਰੈਕਟਰ ਪੂਰਾ ਚੰਗਾ।
ਆ ਮੈਟ ਮੂਟ ਸਾਰੇ ਪੈਣ ਵਾਲੇ। ਆਹ ਚੀਜ਼ ਨਾ ਟਰੈਕਟਰ ਦੇ ਉੱਤੋਂ ਹੀ ਦਿਖਾ ਦਿਓ ਮਾੜਾ ਜਿਹਾ। ਇਹਦੇ ਪਹਿਲਾਂ ਦੱਸ ਦਿੰਦਾ, ਕੋਈ ਕਿਸਾਨ ਭਰਾ ਕੇ ਹੱਥ ਧਰੇ, ਇਹ ਹਿੱਸੇ ਦੀ ਟੱਚਿੰਗ ਜ਼ਰੂਰ ਕਰਾਈਏ।
ਠੀਕ ਹੈ, ਹਿੱਸੇ ਹੀ ਟੱਚਿੰਗ ਆ, ਉਹ ਪਹਿਲਾਂ ਦੱਸਦੀ।
ਹਾਂ, ਟੱਕ ਜੇ ਅਸੀਂ, ਕਿਉਂਕਿ ਫੋਟੋਆਂ ਸਾਡੇ ਕੋਲ ਪਹਿਲਾਂ ਵਾਲੀਆਂ ਵੀ ਪਈਆਂ ਨੇ, ਉਹ ਵੀ ਦਿਖਾ ਦਾਂਗੇ। ਟਰੈਕਟਰ ਜਮਾ ਨਵਾਂ।
ਠੀਕ ਹੈ,
ਦੇਖੀ ਬਾਈ, ਆਹ ਚੀਜ਼ਾਂ ਦੇ ਸਿਕੰਦਰ ਰੇਸ ਘਸ ਜਾਂਦੀ ਹੈ ਕਾਰ। ਇੱਕ ਨਾ ਖਾਸੀਅਤ ਹੁੰਦੀ ਹੈ, ਜੇ ਤੁਸੀਂ ਗੱਡੀ ਲੈਣੀ ਹੈ, ਕਾਰ ਲੈਣੀ ਹੈ, ਕੋਈ ਟਰੈਕਟਰ ਲੈਣੀ, ਜਿਹੜਾ ਵਪਾਰੀ ਭਰਾ ਹੁੰਦਾ ਨਾ, ਉਹ ਇਹਨਾਂ ਇਹਨਾਂ ਚੀਜ਼ਾਂ, ਹਾਂ, ਤੁਸੀਂ ਕਾਰ ਦੀ ਰਬੜ ਹੁੰਦੀ ਹੈ ਰੇਸ ਵਾਲੀ, ਜਾਂ ਕਲੱਚ ਪੈਡਲ ਦੀ ਹੋ ਗਈ, ਬ੍ਰੇਕ ਪੈਡਲ ਦੀ ਹੋ ਗਈ, ਜਿਹੜਾ ਕਾਰ ਦਾ ਵਪਾਰੀ ਹੈ ਉਹ ਇਹ ਚੀਜ਼ ਦੇਖੋ ਤੇ ਇਹਦਾ ਟਰੈਕਟਰ ਤੇ ਦੇਖ ਲਓ ਆ ਕੇ।
ਪੈਡਲ ਦੇਖ ਕੇ ਦੱਸ ਦਿੰਦਾ। ਠੀਕ ਹੈ, ਹਾਂ ਹੂੰ ਸਹੀ ਗੱਲ ਆ।
ਆਹ ਬ੍ਰੇਕ ਪੈਡਲਾਂ ਤੇ ਦੇਖੀ ਮਾੜਾ ਜਿਹਾ, ਮਰਵਾਈ ਨਿਗਾ, ਰੰਗ ਉਵੇਂ ਪਿਆ ਚੌਦਾਂ ਮਾਡਲ ਦੇ, ਤੇ ਨਹੀਂ ਤਿੰਨ ਤਿੰਨ ਵਾਰੀ ਰੰਗ ਹੋ ਜਾਂਦੇ ਆ।
ਠੀਕ ਹੈ, ਉਵੇਂ ਪਿਆ ਰੰਗ, ਤਿੰਨ ਤਿੰਨ ਵਾਰੀ ਰੰਗ ਹੋ ਜਾਂਦਾ ਟਰੈਕਟਰ।
ਹਾਂ, ਪਿੱਛੋਂ ਵੀ ਮਾੜਾ ਜਿਹਾ ਦਿਖਾ ਦੇ, ਟੂਪਾਂ ਟਾਪਾਂ ਦਾ ਰੰਗ ਹੈ ਪਿਆ ਓਰੀਜਨਲ ਪੂਰਾ ਵਧੀਆ ਲਿੰਕਾਂ ਲੁੰਕਾਂ ਦਾ ਟਰੈਕਟਰ।
ਜਿਹੜੇ ਹਿਸਾਬ ਨਾਲ ਇਹਦੀ ਸਫਾਈ ਪਈ ਹੈ, ਟਰੈਕਟਰ ਟਰਾਲੇ ਤੇ ਵੀ ਨਹੀਂ ਚੱਲਿਆ ਵਾ, ਬਾਈ ਚ ਚੱਲਿਆ ਵਾ ਟਰੈਕਟਰ।
ਨਾ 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 ਬਾਈ ਜੀ, ਆਹ ਚੀਜ਼ਾਂ ਤੋਂ ਨਾ ਪਤਾ ਲੱਗ ਜਾਂਦਾ ਵੀਰੇ।
ਹੂੰ ਨਾ ਕੋਈ ਗੱਲ ਨਹੀਂ ਜੀ, ਉਹ ਤਾਂ
ਸਤਨਾਮ, ਆਪਣੀ ਵੀਡੀਓ ਲੰਬੀ ਹੋਈ ਜਾਂਦੀ ਹੈ ਥੋੜੀ ਜਿਹੀ, ਮਾਫੀ ਮੰਗਦਾ ਵੀਰੇ। ਮਾੜਾ ਜਿਹਾ ਦਿਖਾਈ ਸਿਕੰਦਰ ਬਾਈ ਉਰੇ, ਆਹ ਚੀਜ਼ ਦਿਖਾ। ਆਹ ਚੀਜ਼ ਜਿਹੜਾ ਸਟਿੱਕਰ ਹੈ ਨਾ ਬਾਈ ਜੀ, ਇਹ ਦੁਬਾਰੇ ਲਾ ਕੇ ਵੀ ਇਸ ਤਰ੍ਹਾਂ ਨਹੀਂ ਕਰਦਾ ਜੇ ਨਵਾਂ ਲੱਗਿਆ ਹੋਊਗਾ। ਉਧਰ ਮਗਰਾੜ ਤੇ ਸਟਿੱਕਰ ਲੱਗਿਆ ਹੋਇਆ, ਚੈੱਕ ਕਰੋ ਉੱਪਰ ਜੀ, ਉੱਪਰ ਸਰ, ਉੱਪਰ ਵਾਲਾ ਉਵੇਂ ਜਿਵੇਂ ਪਿਆ ਨਾਲ ਦਾ ਜਿਹੜਾ ਸਟਿੱਕਰ ਪਿਆ, ਇਹ ਚੀਜ਼ਾਂ ਬਚਦੀਆਂ ਨਹੀਂ।
ਠੀਕ ਹੈ ਠੀਕ ਹੈ, ਹਾਂਜੀ ਹਾਂਜੀ ਹਾਂਜੀ। ਕੰਮ ਲਿਆ ਤੇ ਕੱਪੜਾ ਪਾਤਾ, ਉਹ ਕੰਮ ਹੋਇਆ ਵਾ ਟਰੈਕਟਰ ਨਾਲ।
ਹਾਂ,
ਐਂ ਦੱਸੋ ਜੀ ਹੁਣ ਇਹਦਾ ਰੇਟ ਰੂਟ ਕਿੰਨਾ ਜੀ?
ਇਹਦਾ ਰੇਟ ਬਾਈ ਜੀ ਆਪਾਂ ਜਾਇਜ਼ ਹੀ ਰੇਟ ਮੰਗਾਂਗੇ ਲੋਕਾਂ ਨਾਲੋਂ, ਸਵਾ ਚਾਰ ਲੱਖ ਰੁਪਏ ਡਿਮਾਂਡ ਹੈ, ਮਾਨਤਾਨ ਕਰ ਦਾਂਗੇ ਯਾਰ ਭਰਾ।
ਤੇ ਸੱਤੀ ਤੇ ਇੱਕ ਹੋਰ ਆ ਗਿਆ ਵੀ ਪਚਵੰਜਾ ਐਚ ਪੀ ਵਾਲਾ ਵੀ।
ਹਾਂ, ਇਹ ਫੁੱਲ ਨਵਾਂ ਟਰੈਕਟਰ ਕਹਿ ਸਕਦੇ ਆ ਬਾਈ ਜੀ, ਉਹ ਟਰੈਕਟਰ ਹੈ ਕੋਈ ਦੱਸ ਨਹੀਂ ਸਕਦਾ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ। ਮਗਰਾੜਾ ਮਰੂੜਾ ਤੇ ਮਾੜਾ ਜਿਹਾ ਨਿਗਾਹ ਮਰਾਈ ਬਾਈ।
ਠੀਕ ਹੈ, ਮਾਡਲ ਦਸ ਆ ਤੇ ਪਿਆ ਬਹੁਤ ਚੰਗਾ ਬਈ।
ਹਾਂ, ਆਹ ਸਟਿੱਕਰ ਸੁੱਕਰ ਸਾਰੇ ਦਿਖਾ ਦੇ। ਆਹ ਜਿਹੜੇ ਸ਼ੋਅ ਵਾਲੇ ਸਟਿੱਕਰ ਆ ਬਾਈ ਜੀ, ਅਸੀਂ ਨਾ ਜ਼ਿਆਦਾਤਰ ਟਰੈਕਟਰਾਂ ਦੇ ਬਦਲ ਦਿੰਨੇ ਆ, ਇਹਦੇ ਓਰੀਜਨਲ ਨਾਲ ਦੇ ਸਟਿੱਕਰ ਹੈ, ਵਿੱਚੋਂ ਵਿੱਚੋਂ ਜਮਾਂ ਨਵਾਂ ਪਚਵੰਜਾ ਐਚ ਪੀ ਵਾਲਾ ਟਰੈਕਟਰ ਹੈ ਵੀਰ ਜੀ, ਪਲੱਸ ਵਾਲਾ ਟਰੈਕਟਰ ਹੈ, ਨੌਨ ਟਰਬੋ ਹੈ।
ਠੀਕ ਹੈ, ਇਹ ਨਾਲ ਦੇ ਆ, ਇਹ ਨਾਲ ਦੇ ਪਏ ਆ। ਠੀਕ ਹੈ
ਇਹਦੀ ਆਹ ਇਕੱਲੀ ਨਾ ਵਾਟਰ ਬਾਡੀ ਲੀਕ ਸੀ, ਅਸੀਂ ਆਪ ਬਦਲਵਾਈ ਹੈ, ਕੰਪਨੀ ਚੋਂ ਲੈ ਕੇ ਲਵਾਈ ਹੈ।
ਠੀਕ ਹੈ,
ਆਹ ਦੇਖੋ, ਅਸੀਂ ਉਹ ਤੇ ਵੀ ਨਹੀਂ ਰੰਗ ਕਰਵਾਇਆ ਇਹਦੇ।
ਉਹ ਤੇ ਰੰਗ ਨਹੀਂ ਹੋਇਆ ਵਾ। ਇਹ ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਕੈਟਾਗਰੀ ਵਾਲਾ ਜੀ ਇਹ।
ਹਾਂ ਜੀ ਜੀ, ਦਸ ਮਾਡਲ ਹੈ।
ਠੀਕ ਹੈ, ਨੰਬਰ ਪੰਜਾਹ ਆ ਜੀ।
ਨੰਬਰ ਬਾਈ ਜੀ ਇਹ ਪਹਿਲੇ ਮਾਲਕ ਦਾ, ਪਾਸਿੰਗ ਵਧਾ ਕੇ ਆਪਦੇ ਨਾਂ ਕਰਾ ਕੇ ਫੇਰ ਦੇਵਾਂਗੇ।
ਠੀਕ ਹੈ
ਜੇ ਕੋਈ ਭਰਾ ਨੇ ਪਹਿਲਾਂ ਲੈਣਾ ਹੋਇਆ ਤਾਂ ਉਦੋਂ ਆਪਾਂ ਪਹਿਲਾਂ ਵੀ ਦੇ ਦਾਂਗੇ, ਅਗਲੇ ਦਿਨ ਆ ਕਰਵਾ ਦਾਂਗੇ।
ਠੀਕ ਹੈ, ਚੌਕੜਾ ਲੱਗਿਆ ਗੁੱਡੀਅਰ ਦਾ ਟਰੈਕਟਰ ਦੇ, ਤੇ ਟਰੈਕਟਰ ਪਿਆ ਪੂਰਾ ਚੰਗਾ।
ਗੁੱਡੀਅਰ ਦਾ, ਹਾਂ, ਪਚਾਸੀ ਪੈਸੇ ਟਾਇਰ ਨੇ ਟਰੈਕਟਰ ਨੂੰ,
ਸਿਕੰਦਰ ਇੱਧਰ ਆ ਕੇ ਇੰਜਣ ਦਾ ਰੰਗ ਦਿਖਾ ਯਾਰ, ਇੱਧਰ ਰੰਗ ਹੀ ਬਹੁਤ ਪਿਆ ਟਰੈਕਟਰ ਦਾ।
ਗਰਾਊਂਡ ਪੀਟੀਓ ਵਾਲਾ ਟਰੈਕਟਰ ਹੈ ਇਹ।
ਠੀਕ ਹੈ, ਦਸ ਮਾਡਲ ਆ, ਗਰਾਊਂਡ ਪੀਟੀਓ ਆ, ਪਲੱਸ ਵਾਲਾ ਮਾਡਲ ਆ।
ਸਟਿੱਕਰ ਦਾ ਚਲਾਈ ਦਾ ਟਰੈਕਟਰ ਜਮਾ ਨਵਾਂ
ਠੀਕ ਹੈ, ਚਲਾਈ ਦਾ ਨਵਾਂ ਤੇ ਸਾਰੀ ਅਸੈਸਰੀ ਨਾਲ ਲੈ ਲਾਂਗੇ ਬਾਈ ਤੋਂ।
ਜੀ ਬਾਈ।
ਤੇ ਹੁਣ ਐਂ ਦੱਸੋ ਜੀ ਡਿਮਾਂਡ ਡਿਮੂੰਡ ਕਿੰਨੀ ਹੈ ਜੀ,
ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ, ਸਾਢੇ ਚਾਰ ਲੱਖ ਚੋਂ ਮਾਨਤਾਨ ਕਰ ਦਾਂਗੇ।
ਕਿੰਨੇ ਦਾ ਹੋ ਜੂ ਜੀ ਇਹ? ਸਾਢੇ ਚਾਰ ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜੂ।
ਹਾਂਜੀ
ਤੇ ਲੋਕੇਸ਼ਨ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਸੀ ਬਾਈ ਬਲਵਿੰਦਰ, ਹਨਾ?
ਜੀ ਬਾਈ, ਜੀ ਬਾਈ,
ਰੋਡ ਤੁਹਾਨੂੰ ਦੱਸ ਦਿੰਨੇ ਆ, ਜਿਹੜਾ ਰੋਡ ਵਗੀ ਜਾਂਦਾ ਬਠਿੰਡਾ ਮਾਨਸਾ ਰੋਡ ਆ ਇਹ ਮਿੱਤਰੋ।
ਤੇ ਵੀਡੀਓ ਸ਼ੇਅਰ ਕਰਕੇ ਆਇਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਤੇ ਬਲਵਿੰਦਰ ਬਾਈ, ਕੰਟੈਕਟ ਨੰਬਰ ਵਗੈਰਾ?
ਬੇਨਤੀ ਹੈ ਬਾਈ ਜੀ, ਦੋ ਦਿਨ ਰਹਿ ਗਏ ਸਾਲ ਦੇ ਐਸੇ ਦੋ ਹਜ਼ਾਰ ਪੱਚੀ ਦੇ, ਦੋ ਹਜ਼ਾਰ ਛੱਬੀ ਚੜਨ ਵਾਲਾ।
ਹਾਂਜੀ ਹਾਂਜੀ,
ਜਿਹੜਾ ਕਿਸਾਨ ਹੈ ਇਹ ਰੱਬ ਦਾ ਰੂਪ ਹੈ ਬਾਈ, ਇਹ ਦੇਵਤਾ ਹੈ।
ਰੱਬ ਦਾ ਰੂਪ ਹੈ ਜੀ।
ਆਪਾਂ ਦੇਵਤਿਆਂ ਦੇ ਅੱਗੇ ਨੱਕ ਰਗੜਦੇ ਆ ਨਾ, ਜੈ ਕਿਸਾਨ ਜੈ ਜਵਾਨ ਨਾਰੇ ਲਿਖੇ ਹੁੰਦੇ ਸੀ ਅੱਗੇ ਟਰਾਲੀਆਂ ਤੇ,
ਹਾਂਜੀ, ਜੈ ਜਵਾਨ। ਹਾਂਜੀ
ਵੀ ਅਸੀਂ ਕਿਸੇ ਦਾ ਕੋਈ ਹੱਕ ਨਹੀਂ ਖਾਂਦੇ, ਨਾ ਹੱਕ ਮਾਰੀਏ, ਆਪਦਾ ਅਸੀਂ ਜਾਇਜ਼ ਕਮਾਈ ਕਰਕੇ ਚੀਜ਼ ਦੇਵਾਂਗੇ।
ਹਾਂਜੀ
ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੋਊਗੀ, ਟਰੈਕਟਰ ਸਾਡਾ ਹੋਊਗਾ, ਡੀਜ਼ਲ ਸਾਡਾ ਹੋਊਗਾ, ਭਾਵੇਂ ਦਿਹਾੜੀ ਵਾਹੀ ਚੱਲੇ।
ਹਾਂਜੀ, ਦਿਹਾੜੀ ਬਾਈ ਚੱਲੇ।
ਚੰਗਾ ਲੱਗਿਆ ਬਾਈ ਜੀ ਲੈ ਜਿਓ, ਨਹੀਂ ਚਾਹ ਪਾਣੀ ਦਾ ਤੁਹਾਡਾ ਜਿੰਨੇ ਜੋਗੇ ਆ ਉਹ ਅਸੀਂ ਤੁਹਾਡੀ ਖਿਦਮਤ ਕਰਾਂਗੇ।
ਬਿਲਕੁਲ ਜੀ।
ਬੇਨਤੀ ਆ ਵੀਰੇ ਸਤਨਾਮ, ਇੱਕ ਤੇਰੇ ਪੇਜ ਦੇ ਜਰੀਏ ਸਾਡੇ ਭਰਾਵਾਂ ਨੂੰ, ਦੋ ਹਜ਼ਾਰ ਪੱਚੀ ਗਿਆ ਤੇ ਛੱਬੀ ਆਉਣ ਵਾਲਾ, ਮਨ ਚੋਂ ਹੰਕਾਰ ਕੱਢ ਕੇ ਬਾਈ ਦੋ ਹਜ਼ਾਰ ਛੱਬੀ ਦਾ ਸਾਲ ਹੈ, ਪ੍ਰਮਾਤਮਾ ਤੁਹਾਡੇ ਲਈ ਤੁਹਾਡੇ ਪਰਿਵਾਰਾਂ ਲਈ ਚੜ੍ਹਦੀ ਕਲਾ ਵਾਲਾ ਤੰਦਰੁਸਤੀਆਂ ਵਾਲਾ ਆਵੇ ਤੇ ਮਨਾਂ ਚੋਂ ਹੰਕਾਰ ਕੱਢ ਕੇ ਅਸੀਂ ਪ੍ਰਮਾਤਮਾ ਦੇ ਸਹਾਰਾ ਲੈ ਕੇ ਕੰਮ ਕਰੀਏ।
ਹਾਂਜੀ ਹਾਂਜੀ, ਛੱਬੀ ਆਉਣ ਵਾਲਾ। ਹਾਂਜੀ,
ਕਿਸੇ ਨਾਲ ਨਫ਼ਰਤ ਨਾ ਰੱਖੋ, ਕਿਸੇ ਦੀ ਔਕਾਤ ਨਾ ਪਰਖੋ, ਕਿਉਂਕਿ ਕੋਈ ਪਤਾ ਨਹੀਂ ਮੇਰਾ ਮਾਲਕ ਕਦੋਂ ਕਿਸੇ ਨੂੰ, ਜਿਵੇਂ ਤੁਹਾਡੇ ਪਿੰਡ ਵਾਲਾ ਬਾਈ ਦਾ ਪਿੰਡ ਆ ਉੱਗੋ ਕੇ, ਐਮਐਲਏ ਸਾਹਿਬ ਨੇ ਕਦੇ ਸੋਚਿਆ ਨਹੀਂ ਹੋਣਾ, ਇਹਨਾਂ ਦੇ ਨੇ ਮੋਬਾਈਲਾਂ ਦੀ ਦੁਕਾਨ ਸੀਗੀ ਵਿਚਾਰੇ ਦੀ, ਗਰੀਬ ਘਰੋਂ ਸੀਗਾ, ਅੱਜ ਐਮਐਲਏ ਬਣਾਤਾ ਤੇ ਜਿਹੜੇ ਐਮਐਲਏ ਸੀ ਉਹ ਦੁਬਾਰਾ ਕੁਰਸੀ ਪਾਉਣ ਲਈ ਕੀ ਤਰਲੋ ਮੱਛੇ ਹੋ ਰਿਹਾ।
ਨਫ਼ਰਤ ਨਾ ਰੱਖੋ, ਸਹੀ ਗੱਲ ਹੈ। ਹਾਂਜੀ, ਸਹੀ ਗੱਲ ਆ। ਕੁਰਸੀ ਭਾਲਦੇ ਫਿਰਦੇ ਆ।
ਉਹਦੇ ਰੰਗ ਆ ਮੇਰੇ ਕਰਤਾਰ ਦੇ, ਰੱਬ ਤੋਂ ਡਰ ਕੇ ਚੱਲਿਆ ਕਰੋ ਵੀਰੇ, ਕਿਸੇ ਦੀ ਔਕਾਤ ਨਾ ਪਰਖੋ, ਕਿਸੇ ਨਾਲ ਬਰਾਬਰੀ ਨਾ ਕਰੋ, ਮਾੜੇ ਬੰਦੇ ਨੂੰ ਉੱਥੇ ਹੀ ਛੱਡ ਦਿਓ, ਚੰਗੇ ਬੰਦੇ ਦੀ ਰੀਸ ਕਰੋ, ਉਹ ਤੋਂ ਕੋਈ ਸੇਧ ਲੈ ਕੇ ਚੱਲੋ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ।
ਧੰਨਵਾਦ ਆ ਸਤਨਾਮ ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਵੀਰੇ।
ਤੇ ਮੋਬਾਈਲ ਨੰਬਰ ਕਿੰਨਾ ਬਈ ਬਲਵਿੰਦਰ?
ਮੋਬਾਈਲ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਜਿਹੜਾ ਸਾਡਾ ਪਿੰਡ ਆ ਬਾਈ ਜੀ ਕੋਟਸ਼ਮੀਰ, ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਬਠਿੰਡਾ ਮਾਨਸਾ ਰੋਡ ਦੇ ਉੱਤੇ, ਬਠਿੰਡੇ ਤੋਂ ਨੌ ਦਸ ਕਿਲੋਮੀਟਰ ਦੀ ਦੂਰੀ ਤੇ ਜੀ।
ਠੀਕ ਹੈ। ਤੇ ਦੱਬ ਕੇ ਹੁਣ ਵੀਡੀਓ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਸੋ ਸਮਾਂ ਦੇ ਲਈ ਵੀ ਬਲਵਿੰਦਰ ਬਹੁਤ ਬਹੁਤ ਧੰਨਵਾਦ ਬਈ,
ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਤਨਾਮ ਬਾਈ।
ਸ਼ੁਕਰੀਆ।